ਤਾਂ ਗਵਾਂਢੀ ਮੁਲਕ PAKISTAN ਦੇ ਵੱਲੋਂ ਲਗਾਤਾਰ ਭਾਰਤ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਲਗਾਤਾਰ ਪਾਕਿਸਤਾਨੀ ਏਜੰਸੀਆਂ ਨੇ ਜਿਹੜੀਆਂ ਉਹ ਭਾਰਤ ਉੱਤੇ ਨਿਗਾਹ ਰੱਖਦੀਆਂ ਨੇ ਅਤੇ ਭਾਰਤ ਦੇ ਅੰਦਰੋਂ ਖੂਫੀਆ ਇਨਫੋਰਮੇਸ਼ਨ ਲੀਕ ਕਰਨ ਦਾ ਟਰਾਈ ਕਰਦੀਆਂ ਰਹਿੰਦੀਆਂ ਨੇ। ਤਾਂ ਪਿਛਲੇ ਸਮੇਂ ਵਿੱਚ ਬਹੁਤ ਸਾਰੇ ਜਾਸੂਸ ਨੇ ਜਿਹੜੇ ਉਹ ਫੜੇ ਗਏ ਨੇ, ਜਿਹੜੇ ਭਾਰਤੀ ਨਾਗਰਿਕ ਹੋ ਕੇ PAKISTAN ਦੀ ਏਜੰਸੀ ISI ਲਈ ਕੰਮ ਕਰਦੇ ਸਨ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਹੋਰ ਵੱਡੀ ਸਫਲਤਾ ਹੈ ਜਿਹੜੀ ਉਹ ਇੰਟੈਲੀਜੈਂਸ ਨੂੰ ਲੱਗੀ ਹੈ। ਤਾਂ ਇੱਕ ਭੋਲਾ ਭਾਲਾ ਦਿਖਣ ਵਾਲਾ ਵਿਅਕਤੀ ਹੈ ਜਿਹੜਾ ਉਹ ਇੰਟੈਲੀਜੈਂਸ ਵੱਲੋਂ ਕਾਬੂ ਕੀਤਾ ਗਿਆ ਹੈ ਅਤੇ ਇਸ ਨੌਜਵਾਨ ਨੂੰ ਲੈ ਕੇ ਵੱਡੀ ਗੱਲ ਸਾਹਮਣੇ ਆਈ ਹੈ। ਇਸ ਨੌਜਵਾਨ ਦੇ ਉੱਤੇ ਲਗਾਤਾਰ ਨਜ਼ਰ ਆ ਜਿਹੜੀ ਉਹ ਰੱਖੀ ਜਾ ਰਹੀ ਸੀ। ਤਾਂ Rajasthan Intelligence ਨੇ PAKISTAN ਦੀ ਖੁਫੀਆ ਏਜੰਸੀ ISI ਲਈ ਜਾਸੂਸੀ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਰਾਜਸਥਾਨ ਦੇ ਅਲਵਰ ਤੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਇਹ ਵਿਅਕਤੀ ਜਿਸ ਦੇ ਉੱਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਨਜ਼ਰ ਆ ਜਿਹੜੀ ਉਹ ਰੱਖੀ ਜਾ ਰਹੀ ਸੀ, ਉਸ ਨੂੰ ਸਰਕਾਰੀ ਭੇਦ ਐਕਟ 1923 ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਦਰਅਸਲ ਅਲਵਰ ਇੱਕ ਬਹੁਤ ਹੀ ਸੰਵੇਦਨਸ਼ੀਲ ਅਤੇ ਰਣਨੀਤਿਕ ਤੌਰ ਤੇ ਮਹੱਤਵਪੂਰਨ ਇਲਾਕਾ ਹੈ। ਅਲਵਰ ਦੇ ਗੋਬਿੰਦਗੜ੍ਹ ਦੇ ਰਹਿਣ ਵਾਲੇ Mangat Singh ਦੀਆਂ ਗਤੀਵਿਧੀਆਂ ਸ਼ੱਕੀ ਪਾਈਆਂ ਜਾਂਦੀਆਂ ਨੇ। ਇਸ ਤੋਂ ਬਾਅਦ Rajasthan Intelligence ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ Mangat Singh ਨੂੰ ਗ੍ਰਿਫਤਾਰ ਕੀਤਾ ਗਿਆ ਹੈ। PAKISTAN ਦੀ ਖੁਫੀਆ ਏਜੰਸੀ ISI ਲਈ ਜਾਸੂਸੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਤਾਂ Rajasthan Intelligence ਨੇ ਅਲਵਰ ਦੇ ਰਹਿਣ ਵਾਲੇ Mangat Singh ਨੂੰ PAKISTAN ਖੁਫੀਆ ਏਜੰਸੀ ISI ਲਈ ਜਾਸੂਸੀ ਕਰਨ ਦੇ ਦੋਸ਼ ਵਿੱਚ ਅਧਿਕਾਰਤ ਭੇਦ ਐਕਟ 1923 ਦੇ ਤਹਿਤ ਗ੍ਰਿਫਤਾਰ ਕੀਤਾ। ਅਲਵਰ ਦੇ ਛਾਉਣੀ ਖੇਤਰ ਵਿੱਚ ਨਿਗਰਾਨੀ ਦੌਰਾਨ ਅਲਵਰ ਦੇ ਗੋਬਿੰਦਗੜ੍ਹ ਦੇ ਰਹਿਣ ਵਾਲੇ Mangat Singh ਨੂੰ ਸ਼ੱਕੀ ਢੰਗ ਨਾਲ ਕੰਮ ਕਰਦੇ ਪਾਇਆ ਗਿਆ। Mangat Singh ਨੂੰ ਕਥਿਤ ਤੌਰ ਤੇ ਈਸ਼ਾ ਸ਼ਰਮਾ ਨਾਮ ਦੀ ਪਾਕਿਸਤਾਨੀ ਔਰਤ ਹੈਂਡਲਰ ਨੇ ਹਨੀ ਟਰੈਪ ਕੀਤਾ ਸੀ, ਜਿਸ ਨੇ ਉਸਦੇ ਸਹਿਯੋਗ ਦੇ ਬਦਲੇ ਪੈਸੇ ਦੀ ਪੇਸ਼ਕਸ਼ ਕੀਤੀ। Mangat Singh ਵਿਰੁੱਧ ਕੱਲ੍ਹ ਜੈਪੁਰ ਦੇ ਸਪੈਸ਼ਲ ਸਟੇਸ਼ਨ ਵਿਭਾਗ ਅਧਿਕਾਰਤ ਭੇਦ ਐਕਟ 1923 ਦੇ ਤਹਿਤ ਕੇਸ ਦਰਜ ਕੀਤਾ ਗਿਆ ਸੀ ਅਤੇ ਉਸ ਨੂੰ CID intelligence Rajasthan ਨੇ ਗ੍ਰਿਫਤਾਰ ਕਰ ਲਿਆ। ਪਿਛਲੇ 2 ਸਾਲਾਂ ਤੋਂ Mangat Singh ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨੀ ਖੁਫੀਆ ਏਜੰਸੀ ਦੇ ਹੈਂਡਲਰਾਂ ਦੇ ਸੰਪਰਕ ਵਿੱਚ ਸੀ। Mangat Singh ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਅਤੇ ਬਾਅਦ ਵਿੱਚ ਈਸ਼ਾ ਸ਼ਰਮਾ ਨਾਮ ਦੀ ਪਾਕਿਸਤਾਨੀ ਔਰਤ ਹੈਂਡਲਰ ਦੇ ਸੰਪਰਕ ਵਿੱਚ ਰਿਹਾ ਸੀ। ਈਸ਼ਾ ਸ਼ਰਮਾ ਦੁਆਰਾ ਹਨੀ ਟਰੈਪ ਵਿੱਚ ਫਸ ਕੇ ਅਤੇ ਪੈਸੇ ਦੇ ਲਾਲਚ ਵਿੱਚ ਉਹ ਅਲਵਰ ਸ਼ਹਿਰ ਅਤੇ ਮਹੱਤਵਪੂਰਨ ਛਾਉਣੀ ਖੇਤਰ ਅਤੇ ਦੇਸ਼ ਭਰ ਦੇ ਹੋਰ ਰਣਨੀਤਿਕ ਸਥਾਨਾਂ ਬਾਰੇ ਮਹੱਤਵਪੂਰਨ ਜਾਣਕਾਰੀ ਸੋਸ਼ਲ ਮੀਡੀਆ ਰਾਹੀਂ ਸਾਂਝੀ ਕਰ ਰਿਹਾ ਸੀ। ਤਾਂ ਜੈਪੁਰ ਦੇ ਕੇਂਦਰੀ ਪੁੱਛਗਿੱਛ ਕੇਂਦਰ ਵਿੱਚ ਵੱਖ-ਵੱਖ ਖੁਫੀਆ ਏਜੰਸੀਆਂ ਦੁਆਰਾ ਹੁਣ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਉਸ ਦੇ ਮੋਬਾਈਲ ਦੀ ਜਾਂਚ ਤੋਂ ਬਾਅਦ ਬੀਤੇ ਦਿਨ ਉਸ ਦੇ ਉੱਤੇ ਇੱਕ ਕੇਸ ਦਰਜ ਕੀਤਾ ਗਿਆ ਸੀ। ਬਾਅਦ ਦੇ ਵਿੱਚ ਉਸ ਨੂੰ ਸੀਆਈਡੀ ਇੰਟੈਲੀਜੈਂਸ ਰਾਜਸਥਾਨ ਦੁਆਰਾ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਜਾਸੂਸ ਬਾਰੇ ਕਿਹੜੇ ਭੇਦ ਨਿਕਲ ਕੇ ਸਾਹਮਣੇ ਆਉਂਦੇ ਨੇ।